ਨਸ਼ਾ ਮੁਕਤ ਕਰਨ ਦੇ ਲਈ, ਵਧੀਆ ਪੁਲਿਸ ਪ੍ਰਸ਼ਾਸਨ ਦੇਣ ਦੇ ਲਈ ਯਤਨਸ਼ੀਲ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ। ਸਾਡੇ ਡਾਇਰੈਕਟਰ ਸੋਸ਼ਲ ਸਿਕਿਉਰਿਟੀ ਅਸੀਂ ਭੇਟ ਕਰਨ ਦੀ ਖੁਸ਼ੀ ਲਵਾਂਗੇ ਸਾਡੇ ਮਾਨਯੋਗ ਚ। ਸੋ ਵਧੀਆ ਤੇ ਲਿਜਾਣ ਵਾਲੇ ਸਾਡੇ ਹਰਮਨ ਪਿਆਰੇ ਵਿਧਾਇਕ ਗੁਰਦਿੱਤ ਸਿੰਘ ਜੀ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਵੀ ਜੀ ਆਇਆਂ। ਕਿਰਪਾ ਨਾਲ ਚੱਲਦੇ ਨੇ ਸਾਥ। ਦੀ ਸੇਵਾ ਦੇ ਵਿੱਚ ਰੈੱਡ ਕਰਾਸ ਪੁਲਿਸ।
ਤੇਰੇ ਸਭ ਦੇ ਦਿਲਾਂ ਦੇ ਵਿਆ ਖੁਸ਼ੀਆਂ ਦੇ ਨਾਲ ਵੇਹੜਾ ਭਰਿਆ, ਸੋਹਣੇ ਚਿਹਰੇ ਹੱਸਦੇ ਵਸਦੇ। ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ।
ਬੋਲੋ ਸੱਚੇ ਪਾਤਸ਼ਾਹ।
ਮਿਹਰਬਾਨੀ ਜੀ। ਇਸ ਤੋਂ ਬਾਅਦ ਬੜੀ ਮਹੰਤ ਗੁਰਬਾਜ ਦਸ ਹਜ਼ਾਰ ਰੁਪਏ ਦਾ ਗੁਰਿੰਦਰ ਸਿੰਘ ਜੀ ਸੋਨੀ, ਰਣਜੀਤ ਸਿੰਘ ਜੀ
ਮੈਂ ਕਰਦਾ ਇੱਧਰ
ਸਰਵਿਸਿਜ਼ ਔਰ ਭਾਰਤੀ ਫੌਜ ਦੇ ਵਿੱਚ ਦਿਵਿਆਂਗ ਵਿਅਕਤੀਆਂ ਦੇ ਲਈ।
ਰਾਸ਼ਟਰ ਵੱਲੋਂ ਉੱਨੀ ਸੌ ਬਿਆਨਵੇਂ ਵਿੱਚ ਦਿਵਿਆਂਗ ਵਿਅਕਤੀਆਂ ਨੂੰ ਬਰਾਬਰਤਾ ਦਾ ਅਧਿਕਾਰ ਅਤੇ ਸਨਮਾਨ ਦੇਣ ਦੇ ਮੰਤਵ ਨਾਲ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ ਗਈ ਸੀ ਅਤੇ ਉੱਨੀ ਸੌ ਪਚਾਨਵੇਂ ਵਿੱਚ ਭਾਰਤ ਸਰਕਾਰ ਵੱਲੋਂ ਦਿਵਿਆਂਗਜਨਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣ ਲਈ ਐਕਟ ਲਾਗੂ ਕੀਤਾ ਗਿਆ ਸੀ। ਦੋ ਹਜ਼ਾਰ ਸੋਲਾਂ ਵਿੱਚ Rights to Person with Disabilities Act ਦੋ ਹਜ਼ਾਰ ਸੋਲਾਂ ਲਾਗੂ ਕਰਕੇ ਦੇਸ਼ ਭਰ ਵਿੱਚ ਦਿਵਿਆਂਗ ਵਿਅਕਤੀਆਂ ਦੀਆਂ ਅਧਿਕਾਰਾਂ ਨੂੰ ਹਿਊਮਨ ਰਾਈਟਸ ਦਾ ਦਰਜਾ ਦਿੱਤਾ ਗਿਆ। ਪੰਜਾਬ ਤੇ ਕੇਂਦਰ ਸਰਕਾਰ ਵੱਲੋਂ ਦਿਵਿਆਂਗ ਵਿਅਕਤੀਆਂ ਲਈ ਉਚਿਤ ਭਾਸ਼ਾਵਾਂ, ਉਚਿਤ ਸੰਚਾਰ ਮਾਧਿਅਮ ਅਤੇ ਆਧੁਨਿਕ ਤਕਨੀਕਾਂ ਰਾਹੀਂ ਇਸ ਵਰਗ ਨੂੰ ਸਿੱਖਿਆ ਮੁਹੱਈਆ ਕਰਾਉਣ ਦੇ ਉਪਰਾਲੇ ਕੀਤੇ ਜਾ ਰਹੇ ਨੇ।
ਅੱਜ ਦੇ ਇਸ ਪ੍ਰੋਗਰਾਮ ਦੇ ਬਹੁਤ ਹੀ ਖਾਸ ਤੇ ਵਿਸ਼ੇਸ਼ ਮਹਿਮਾਨ ਜੋ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ ਇਸ ਗਰਾਊਂਡ ਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਅੱਜ ਪਹਿਲਾਂ ਤਾਂ ਦਿਲੋਂ ਮੁਬਾਰਕਬਾਦ ਦਵਾਂਗੀ ਕਿ ਇੱਕ ਦਿਨ ਰੱਖਿਆ ਗਿਆ ਦੁਨੀਆ ਦੇ ਉੱਤੇ ਉਹਨਾਂ ਦੇ ਲਈ, ਜਿਸ ਦਿਨ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਕੋਈ ਵੀ ਇਨਸਾਨ ਦੁਨੀਆ ਦੇ ਉੱਪਰ ਸੰਪੂਰਨ ਨਹੀਂ ਹੈ। ਅਸੀਂ ਸਾਰੇ ਹੀ ਇਸ ਦੁਨੀਆ ਤੇ ਕੋਈ ਨਾ ਕੋਈ ਘਾਟ ਲੈ ਕੇ ਪੈਦਾ ਹੋਏ ਹਾਂ। ਜੇ ਮੈਂ ਵੀ ਖੜ ਕੇ ਕਹਿ ਦੇਵਾਂ ਕਿ ਮੈਂ ਸੰਪੂਰਨ ਹਾਂ, ਤਾਂ ਮੈਂ ਆਪਣੇ ਆਪ 'ਚ ਹੀ ਗਲਤ ਹੋਵਾਂਗੀ। ਤੇ ਜੇਕਰ ਪ੍ਰਮਾਤਮਾ ਸਾਰਿਆਂ ਨੂੰ ਸੰਪੂਰਨ ਕਰ ਦੇਵੇ, ਤਾਂ ਉਸ ਦੇ ਨਤੀਜੇ ਬਹੁਤ ਘਾਤਕ ਵੀ ਹੋ ਸਕਦੇ ਆ।
ਉੱਥੇ ਗੇਮ ਦੇ ਅੰਦਰ ਚਾਹੇ ਹਾਈ ਜੰਪ ਸੀ, ਚਾਹੇ ਲੌਂਗ ਜੰਪ ਸੀ, ਚਾਹੇ ਰੇਸ ਸੀ, ਸਾਡੇ ਮੁੰਡੇ ਤੇ ਕੁੜੀਆਂ ਨੇ ਉੱਥੇ ਬਹੁਤ ਵੱਡਾ ਜਿਹੜਾ ਸੋਹਣਾ ਉੱਥੇ ਆਪਣਾ ਤੀਰ ਅੰਦਾਜ਼ੀ ਦੇ ਵਿੱਚ ਸਾਡੀ ਭੈਣ ਦੀਆਂ ਬਾਹਾਂ ਕੱਟੀਆਂ ਹੋਣ ਦੇ ਬਾਵਜੂਦ ਉਹਨੇ ਮੈਡਲ ਲੈ ਕੇ ਦਿੱਤਾ ਸਾਡੇ ਦੇਸ਼। ਸੋ ਇਸ ਵਾਸਤੇ ਸਾਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਦੇਸ਼ ਦਾ ਨਾਮ ਦੁਨੀਆ ਦੇ ਵਿੱਚ ਚਮਕਾ ਰਹੇ ਹੋ, ਔਰ ਮੈਂ ਇਹ ਉਮੀਦ ਕਰਦਾ ਕਿ ਤੁਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਮਿਹਨਤ ਕਰਦੇ ਰਹੋਗੇ ਔਰ ਦੇਸ਼ ਦਾ ਨਾਂ ਜਿਹੜਾ ਜਿਹੜਾ ਸਿਰ ਹੈ ਉਹ ਉੱਚਾ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫ਼ਰੀਦਕੋਟ ਦੀ ਉਹ ਧੀ ਜਿਸ ਨੇ ਦੁਨੀਆ ਭਰ ਦੇ ਵਿੱਚ ਸਾਨੂੰ ਮਾਨਤਾ ਦਵਾਈ ਹੈ ਔਰ ਖਾਸ ਕਰਕੇ ਅੱਖਾਂ ਦੇ ਡਾਕਟਰ ਦੇ ਵਜੋਂ ਘਰ ਵਿੱਚ ਛਾਵਾਂ ਹੁੰਦੀਆਂ, ਜ਼ਾਲਮ ਕਹਿਣ ਬਲਾਵਾਂ ਹੁੰਦੀਆਂ ਔਰ ਸਾਡੇ ਇਲਾਕੇ ਨੂੰ ਬੁਲੰਦੀਆਂ ਤੇ ਲਿਜਾਣ ਵਾਲੇ ਹੈ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਦਿਲ ਦੀਆਂ ਗਹਿਰਾਈਆਂ ਮਿਹਰਬਾਨੀ ਜੀ। ਨਾਲ ਹੀ ਮੈਂ ਗੁਜ਼ਾਰਿਸ਼ ਕਰੂੰਗਾ ਸਾਡੇ।
ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਪਹਿਲਾਂ ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗੀ ਔਰ ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹਾਂਗੀ ਕਿ ਆਪਣੇ ਭੈਣ ਭਰਾਵਾਂ ਨੂੰ ਕਿ ਕਦੇ ਵੀ ਜੇਕਰ ਸਰੀਰ ਦੇ ਵਿੱਚ ਘਾਟ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਘਾਟ ਸਾਨੂੰ ਹੈ, ਤਾਂ ਉਹਨੂੰ ਕਦੇ ਵੀ ਆਪਣੀ ਦਿਵਿਆਂਗਤਾ ਨਾ ਸਮਝੀ ਜਾਵੇ। ਜਿੰਨੀ ਦੇਰ ਤੱਕ ਸਾਡਾ ਮਨ ਦਿਵਿਆਂਗ ਨਹੀਂ ਹੁੰਦਾ, ਅਸੀਂ ਦਿਵਿਆਂਗ ਹੀ ਹੁੰਦੇ। ਕੋਈ ਵੀ ਇਨਸਾਨ ਇਸ ਦੁਨੀਆ ਦੇ ਉੱਪਰ ਸੰਪੂਰਨ ਨਹੀਂ ਹੈ, ਸਾਡੇ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਘਾਟ ਹੈ ਔਰ ਪੰਜਾਬ ਸਰਕਾਰ ਦਾ ਇਹੀ ਉਪਰਾਲਾ ਕਿ ਅਸੀਂ ਸਾਰਿਆਂ ਨੂੰ ਆਪਣੇ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜੀਏ ਔਰ ਇਸ ਨੂੰ ਜੋੜਦੇ ਹੋਏ ਅੱਜ ਅਸੀਂ ਇਸ ਕੈਂਪ ਦਾ ਹਿੱਸਾ ਬਣਾਇਆ ਰੁਜ਼ਗਾਰ ਕੈਂਪ, ਜਿਹਦੇ ਵਿੱਚ ਅਸੀਂ ਇਹਨਾਂ ਭੈਣ ਭਰਾਵਾਂ ਲਈ ਵਿਸ਼ੇਸ਼ ਮੌਕੇ ਦਿੱਤੇ ਕਿ ਇਹਨਾਂ ਨੂੰ ਕਿਸੇ ਰੁਜ਼ਗਾਰ ਵੱਲ ਲੈ ਕੇ ਜਾਈਏ। ਅਸੀਂ ਜੋ ਇਹਨਾਂ ਲਈ ਸਕੀਮਾਂ ਲੈ ਕੇ ਆ ਰਹੇ ਹਾਂ, ਉਹ ਲੋਕਾਂ ਤੱਕ ਜਨਤਕ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਸਕੀਮਾਂ ਦਾ ਲਾਭ ਇਹ ਭੈਣ ਭਰਾ ਉਠਾ ਸਕਣ, ਇਹਨਾਂ ਦੇ ਬੱਚੇ ਉਠਾ ਸਕਣ, ਤਾਂ ਕਿ ਜ਼ਿੰਦਗੀ ਦੇ ਵਿੱਚ ਜਿੱਥੇ ਕਿਤੇ ਔਕੜਾਂ ਆਉਂਦੀਆਂ ਤੇ ਪੰਜਾਬ ਸਰਕਾਰ ਉਹਨਾਂ ਔਕੜਾਂ ਦਾ ਲਾਭ।
ਕੁਛ ਹੈਂਡੀਕੈਪ ਸਪੋਰਟਸ ਕੋਟੇ ਦੇ ਵਿੱਚ ਵੀ ਕੁਝ ਕਈ ਨੇ ਆਪਣਾ ਨਾਮ ਕਮਾਇਆ, ਕਿ ਉਹਨਾਂ ਲਈ ਵੀ ਕੁਝ ਖਾਸ ਸਕੀਮ ਹੈ?
ਬਿਲਕੁਲ ਜੀ, ਅਸੀਂ ਇਸ ਤੋਂ ਪਹਿਲਾਂ ਹੀ ਜੋ ਭੈਣ ਭਰਾ ਇੱਥੇ ਆਏ ਸੀ ਔਰ ਸਪੋਰਟਸ ਕੋਟੇ ਵਾਲੇ ਸੀਗੇ, ਉਹ ਕਹਿ ਕੇ ਗਏ ਕਿ ਇਸ ਤੋਂ ਪਹਿਲਾਂ ਸਰਕਾਰ ਨੇ ਕਦੇ ਉਪਰਾਲੇ ਹੀ ਨਹੀਂ ਕੀਤੇ ਕਿ ਇਹਨਾਂ ਨੂੰ ਵੀ ਅਸੀਂ ਇਹਨਾਂ ਦੇ ਟੈਲੈਂਟ ਨੂੰ ਵੀ ਉਭਾਰੀਏ।
ਗੇਮ ਵੀ ਪਹਿਲੀ ਵਾਰ ਹੋਈ ਪੈਰਾ ਵਾਲੀ?
ਬਿਲਕੁਲ ਜੀ, ਪੈਰਾਲੰਪਿਕ ਜਿਹੜੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਈ ਗਈ, ਇਹ ਵਿਸ਼ੇਸ਼ ਉਪਰਾਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਹੀ ਕਰਾਇਆ ਗਿਆ ਔਰ ਅਸੀਂ ਇਹਨਾਂ ਵਾਸਤੇ ਵੀ ਹੋਰ ਬਣਦੀਆਂ ਸਕੀਮਾਂ ਅਸੀਂ ਸੋਚ ਰਹੇ ਹਾਂ ਕਿ ਇਹਨਾਂ ਨੂੰ ਹੋਰ ਕਿਵੇਂ ਅੱਗੇ ਵਧਾਇਆ ਜਾਵੇ। ਸੋ ਇਹਨਾਂ ਵਾਸਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਕੀਮਾਂ ਲੈ ਕੇ ਆਵਾਂਗੇ। ਬਿਲਕੁਲ ਜੀ, ਔਰ ਸਿਪਟਾ ਸਕੀਮ ਜਿਹੜੀ ਸਾਡੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦਾ ਇੱਕ ਪਾਰਟ ਹੈ, ਉਹਦੇ ਰਾਹੀਂ ਅਸੀਂ ਬਿਲਡਿੰਗ ਨੂੰ ਅਸੈਸਿਬਲ ਬਣਾਉਂਦੇ ਹਾਂ। ਉਹਨਾਂ 'ਚ ਲਿਫਟਾਂ ਲਾਉਣੀਆਂ, ਉਹਦੇ 'ਚ ਰੈਂਪ ਲਾਉਣੀਆਂ, ਉਹ ਸਾਰਾ ਕੁਝ ਅਸੀਂ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਮੰਗ ਕੀਤੀ ਔਰ ਪੰਜਾਬ ਸਰਕਾਰ ਤੋਂ ਵੀ ਅਸੀਂ ਗ੍ਰਾਂਟ ਲੈ ਕੇ ਉਹਨਾਂ ਨੂੰ ਹੋਰ ਅਸੈਸਿਬਲ ਬਣਾਵਾਂਗੇ। ਔਰ ਜਿੱਥੇ ਕਿਤੇ ਵੀ ਇਹ ਲੱਗਦਾ ਕਿ ਉੱਪਰਲੀਆਂ ਮੰਜ਼ਲਾਂ ਤੇ, ਉਹਦੇ ਲਈ ਅਸੀਂ ਵਿਸ਼ੇਸ਼ ਇੱਕ ਚਿੱਠੀ ਕੱਢ ਕੇ ਵੀ ਉਹਨੂੰ ਅਸੀਂ ਹੱਲ ਕਰ ਸਕਦੇ ਹਾਂ। ਮੇਰੇ ਕੋਲ ਥੋੜ੍ਹਾ ਇੱਕ ਹਫ਼ਤਾ ਵੀ ਨਹੀਂ ਹੋਇਆ ਹਲੇ ਮੀਟਿੰਗ ਕਰਕੇ ਗਏ ਆ, ਔਰ ਅਸੀਂ ਪੰਜਾਬੀ ਯੂਨੀਵਰਸਿਟੀ ਨੂੰ ਚਿੱਠੀਆਂ ਵੀ ਕੱਢੀਆਂ ਨੇ ਕਿ ਜਿਸ ਤਰ੍ਹਾਂ ਤਰੀਕੇ ਨਾਲ ਉਹਨਾਂ ਨੇ ਤਰੱਕੀਆਂ ਦੇ ਉੱਪਰ ਰੋਕ ਲਗਾਈ ਹੈ, ਅਸੀਂ ਉਹਨਾਂ ਤੇ ਐਕਸ਼ਨ ਵੀ ਲਵਾਂਗੇ। ਕਿਸੇ ਵੀ ਦਿਵਿਆਂਗ ਦਾ ਹੱਕ ਮਾਰਿਆ ਨਹੀਂ। ਜਿਵੇਂ ਇਹ ਡਿਮਾਂਡਾਂ ਆਉਂਦੀਆਂ ਜਾਂਦੀਆਂ, ਅਸੀਂ ਇਹਦੇ ਤੇ ਪ੍ਰੋਸੀਡ ਕਰਨਾ ਸ਼ੁਰੂ ਕਰ ਦਿੰਦੇ ਹਾਂ। ਔਰ ਇਹਦੇ ਤੇ ਵੀ ਅਸੀਂ ਜਿਹੜੀ ਅੱਗੇ ਫਾਈਲ ਤੋਰੀ ਹੋਈ ਹੈ, ਇਹਦੇ ਤੇ ਵੀ ਤੋਰੀ ਹੋਈ ਹੈ, ਵਹੀਕਲਸ ਤੇ ਜਿਹੜੀ ਟੈਕਸ ਹੈ ਉਹਦੇ ਛੋਟ ਲਈ ਵੀ ਤੋਰੀ ਹੋਈ ਹੈ। ਸੋ ਬਹੁਤ ਕੁਝ, ਜਿੰਨਾ ਟਾਈਮ ਹੈ, ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਉਪਰਾਲੇ ਨਾਲ।